ਇਹਦਾ ਸਾਰਾ ਇਲਾਜ ਕਰਾ ਕੇ ਦੇਵਾਂਗੇ।
ਨਹੀਂ ਭਾਜੀ, ਹੁਣ ਇਲਾਜ ਦੀ ਲੋੜ ਚਾਹੀਦੀ ਸਾਨੂੰ, ਸਾਡੇ ਬੱਚੇ ਦਾ ਇਲਾਜ ਹੋਣਾ ਚਾਹੀਦਾ।
ਬੱਚੇ ਦਾ ਇਲਾਜ ਪੂਰਾ ਹੋਏਗਾ ਔਰ ਪੀਜੀਆਈ ਦੇ ਡਾਕਟਰ ਨਾਲ ਮੇਰੀ ਗੱਲ ਹੋ ਗਈ ਆ। ਉਹ ਇਹਨਾਂ ਦੇ ਸਾਡੇ ਡਾਕਟਰ ਸਾਹਿਬ ਨਾਲ ਗੱਲ ਕਰਕੇ, ਸਾਰਾ ਇਲਾਜ ਗਾਈਡ ਕਰਕੇ, ਜਦੋਂ ਇਹਨੂੰ ਲੋੜ ਪੈਗੀ ਉੱਥੇ ਭੇਜਾਂਗੇ, ਲੇਕਿਨ ਉੱਥੋਂ ਇੱਥੇ ਆ ਜਾਇਆ ਕਰੇਗਾ, ਤੁਹਾਨੂੰ ਘਰ ਦੇ ਨੇੜੇ ਆ। ਇਹ ਨਾ ਜਿਹੜੇ ਦਾਨੀ ਸੱਜਣਾ ਵੱਲੋਂ ਤੁਹਾਡੇ ਵਾਸਤੇ ਹੋਰ ਜਿਹੜਾ ਘਰ ਦੇ ਥੋੜ੍ਹੇ ਮੋਟੇ ਔਖੇ ਵੇਲੇ ਲਈ 50,000 ਰੁਪਏ ਤੁਹਾਡੇ ਲਈ ਚੈੱਕ ਹੈ ਇਹ। ਹਾਂ, ਜਿਹੜੀ ਸਰਕਾਰੀ ਮਦਦ ਆਣੀ ਉਹ ਵੀ ਆਊਗੀ ਹੋਰ ਵੀ। ਇਹਦੀ ਬਿਮਾਰੀ ਠੀਕ ਹੋਣ ਵਾਲੀ ਹੈ ਜੀ, ਇਹਨੂੰ ਪੂਰਾ ਇਹਦਾ ਇਲਾਜ ਕਰਕੇ ਠੀਕ ਕਰਾਂਗੇ, ਇਹਨੂੰ ਤੰਦਰੁਸਤ ਹੋ ਜਾਏਗਾ ਜੀ। ਸਾਡੇ ਸਤਿ ਸ਼੍ਰੀ ਅਕਾਲ ਬੇਟੇ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਵੀ ਟੈਲੀਫੋਨ ਆਇਆ ਸੀ ਮੈਨੂੰ। ਤੇ ਤੁਹਾਡਾ ਵੈਸੇ ਵੀ ਚਲੋ ਮੀਡੀਆ ਨੇ ਵੀ ਉਹਨੂੰ, ਤੁਹਾਡਾ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ ਜੀ ਅਸੀਂ ਕਿ ਮੀਡੀਆ ਦੇ ਥਰੂ ਸਾਨੂੰ ਪਤਾ ਲੱਗਿਆ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਕਿਹਾ ਕਿ ਡਾਕਟਰ ਸਾਹਿਬ, ਬੱਚੇ ਦਾ ਇਲਾਜ ਕਰਾਓ। ਤੇ ਅਸੀਂ ਉਸੇ ਵੇਲੇ ਜੀ ਜਿਹੜਾ ਬੱਚਾ ਸੀਗਾ, ਸਾਡੇ ਜਿਹੜੀ ਇੱਥੇ ਲੋਕਲ ਟੀਮ ਸੀ, ਸਿਵਲ ਸਰਜਨ, ਇਹ ਸਾਰੇ ਜਾ ਕੇ ਬੱਚੇ ਨੂੰ ਬੋਟ ਤੇ ਜਾ ਕੇ ਲੈ ਕੇ ਆਏ ਸੀ ਤੇ ਹੁਣ ਬੱਚਾ ਦਾਖਲ ਹੈ। ਔਰ ਜਿਹੜੇ ਪੀਜੀਆਈ ਦੇ ਡਾਕਟਰ ਆ, ਜਿਹੜੇ ਇਹਨਾਂ ਦੇ ਟਰੀਟਿੰਗ ਡਾਕਟਰ ਹੈਗੇ, ਉਹਨਾਂ ਦੇ ਨਾਲ ਵੀ ਅਸੀਂ ਜਿਹੜਾ ਹੈਗਾ ਉਹਨਾਂ ਦੇ ਟੈਲੀਮੈਡੀਸਨ ਦੇ ਥਰੂ ਸਾਡੇ ਡਾਕਟਰਸ ਨਾਲ ਕਰਕੇ ਕੋਲੈਬੋਰੇਟ, ਜਦੋਂ ਲੋੜ ਪੈਗੀ ਪੀਜੀਆਈ ਭੇਜਾਂਗੇ, ਨਹੀਂ ਤਾਂ ਇਹਨਾਂ ਨੂੰ ਘਰ ਦੇ ਨੇੜੇ ਰੱਖ ਕੇ ਬਾਕੀ ਵੀ ਸਰਕਾਰ ਇਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰੇਗੀ ਜੀ। ਕਿ ਬਾਕੀ ਹੜ੍ਹਾਂ ਦੇ ਵਿੱਚ ਨੁਕਸਾਨ ਬਹੁਤ ਹੋਇਆ ਇਹਨਾਂ ਦਾ ਸਾਰਾ, ਤੇ ਇਹਨਾਂ ਦੇ ਘਰ ਦਾ ਵੀ ਜਿਹੜਾ ਹੈਗਾ ਰਿਪੇਅਰ ਦਾ, ਹੋਰ ਇਹਨਾਂ ਦਾ ਜਿਹੜਾ ਜਿੰਨੀ ਵੀ ਕੋਈ ਦਿੱਕਤ ਆ, ਸਮਾਨ ਵੀ ਖਰਾਬ ਹੋਇਆ ਸਾਰਾ, ਉਹ ਵੀ ਇਹਨਾਂ ਨੂੰ ਪ੍ਰੋਵਾਈਡ ਕਰ ਦਾਂਗੇ ਸਾਰਾ ਕੁਛ, ਇਹਨਾਂ ਦੀ ਪੂਰੀ ਮਦਦ ਕਰਾਂਗੇ। ਔਰ ਬੱਚੇ ਦੀ ਜਿਹੜੀ ਕੰਡੀਸ਼ਨ ਹੈ, ਉਹ ਇਸ ਵੇਲੇ ਆਪਾਂ ਨੂੰ ਲੱਗਦਾ ਬਹੁਤ ਚਿੰਤਾ ਵਾਲੀ ਗੱਲ ਹੈਗੀ ਹੈ, ਲੇਕਿਨ ਇਹ ਠੀਕ ਹੋਣ ਵਾਲੀ ਆ। ਇਹਨੂੰ ਕਿਉਰੇਬਲ ਕਹਿੰਦੇ ਹਾਂ ਅਸੀਂ, ਜਿਹੜਾ ਜੜ੍ਹੋਂ ਠੀਕ ਹੋ ਸਕਦਾ ਇਹਦਾ। ਉਹ ਪੂਰੇ ਡਾਕਟਰਾਂ ਦੀ ਜਿਹੜੀ ਹੈਗੀ ਆ, ਅਸੀਂ ਵਧੀਆ ਤੋਂ ਵਧੀਆ ਟਰੀਟਮੈਂਟ ਦੇ ਕੇ ਇਹਨੂੰ ਜਿੰਨਾ ਮਰਜ਼ੀ ਖਰਚਾ ਹੋਵੇ ਸਾਰਾ ਸਰਕਾਰ ਕਰੇਗੀ ਔਰ ਇਹ ਬੱਚਾ ਪੂਰਾ ਤੰਦਰੁਸਤ ਹੋ ਕੇ ਇੱਕ ਨਾਰਮਲ ਲਾਈਫ ਲੀਡ ਕਰ ਸਕੇ ਜੀ। ਤੇ ਪੂਰਾ ਅਸੀਂ ਉਹਦੇ ਵਾਸਤੇ ਕੋਸ਼ਿਸ਼ ਕਰ ਰਹੇ ਹਾਂ ਔਰ ਪੂਰਾ ਕਰਾਂਗੇ ਜੀ। ਮੈਂ ਮੀਡੀਆ ਦਾ ਵੀ ਇੱਕ ਵਾਰ ਫਿਰ ਧੰਨਵਾਦ ਕਰਦਾ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਕਿ ਉਹਨਾਂ ਨੇ ਜਿਹੜਾ ਹੈਗਾ ਇਹ ਜੇ ਪ੍ਰੋਮਪਟ ਐਕਸ਼ਨ ਲਿਆ ਇਹਦੇ ਵਿੱਚ।
ਮੈਂ ਮੁੱਖ ਮੰਤਰੀ ਸਾਹਿਬ ਜੀ ਦਾ ਤੇ ਸਿਹਤ ਮੰਤਰੀ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ, ਜਿਨ੍ਹਾਂ ਸਾਡੇ ਬੱਚੇ ਦੀ ਇੰਨੀ ਜ਼ਿਆਦਾ ਹੈਲਪ ਕੀਤੀ ਤੇ ਅੱਜ ਇੱਥੇ ਪਹੁੰਚੇ ਨੇ, ਤੇ ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਜੋ ਗਰੀਬਾਂ ਦੀ ਇੰਨੀ ਜ਼ਿਆਦਾ ਹੈਲਪ ਕੀਤੀ। Thank you so much ਜੋ ਇੱਥੇ ਪਹੁੰਚਣ ਦੀ।
ਚੰਗਾ ਜੀ। ਹਾਂ।